ਤੇ ਹੁਣ ਚੱਲ ਰਿਹਾ ਦਫ਼ਤਰ ਬੱਸ ਸਟੈਂਡ ਦੇ ਕੋਲ, ਉਹਦਾ ਇੱਕ ਟੈਂਪਰੇਰੀ ਮਤਲਬ ਮੇਕ ਸ਼ਿਫਟ ਅਰੇਂਜਮੈਂਟ ਹੀ ਸੀ। ਇਹ 2-3 ਸਾਲ ਤੋਂ ਇੰਨਾ ਪੈਸਾ ਲੱਗਿਆ, ਸਾਰਾ ਬਿਲਕੁਲ ਵੇਸਟੇਜ ਹੋ ਰਿਹਾ ਸੀ, ਕਿਉਂਕਿ ਖੁੱਲੇ ਦਫ਼ਤਰ ਦੀ ਲੋੜ ਹੈ। ਵਧੀਆ ਐਨਵਾਇਰਮੈਂਟ 'ਚ ਸਾਡੇ ਮੁਲਾਜ਼ਮ, ਸਾਡੇ ਐਮਸੀ ਸਾਹਿਬਾਨ, ਸਾਡੇ ਜਿਹੜੇ ਸਾਰੇ ਸਫਾਈ ਕਰਮਚਾਰੀ ਆ, ਉਹਨਾਂ ਦੇ ਬੈਠਣ ਉੱਠਣ ਲਈ ਸਹੀ ਜਗ੍ਹਾ ਹੋਊ। ਬਿਲਡਿੰਗ ਕਾਫੀ ਦੇਰ ਤੋਂ ਬਣੀ ਹੋਈ ਮਤਲਬ ਮਿਊਨਿਸਪਲ ਕਮੇਟੀ ਦੀ, ਲੇਕਿਨ ਥੋੜਾ ਕੰਮ ਰਹਿੰਦਾ ਸੀ। ਮੈਂ ਜਿਹੜਾ ਰਹਿੰਦਾ ਕੰਮ ਹੈ, ਲਗਭਗ 50 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਇਹਦਾ ਸਾਰਾ ਕੰਮ ਹੈ ਉਹ ਕੰਪਲੀਟ ਕੀਤਾ ਜਾਊਗਾ ਔਰ ਇਹ ਲੋਕਾਂ ਨੂੰ ਜਿਹੜੀ ਰਾਹਤ ਮਿਲੂਗੀ, ਉਹਨਾਂ ਨੇ ਰੋਜ਼ਮਰਰਾ ਦੀਆਂ ਕੋਈ ਵੀ ਪ੍ਰੋਬਲਮਸ ਹੈ। ਔਰ ਆਉਣ ਵਾਲੇ ਸਮੇਂ 'ਚ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ
ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਅੱਜ ਇਹਦਾ ਉਦਘਾਟਨ ਕਰ ਦਿੱਤਾ ਹੈ। ਪਹਿਲਾਂ ਵੀ ਬਿਲਡਿੰਗ 2 ਸਾਲ ਤੋਂ ਜਿਹੜੀ ਪੈਂਡਿੰਗ ਸੀ, ਜੋ ਵੀ ਇਹਦੇ ਕੰਮ ਨੇ ਉਹ ਜਲਦੀ ਕਰਵਾ ਕੇ।
ਨਗਰ ਕੌਂਸਲ ਮਾਨਸਾ ਦਾ ਜਿਹੜਾ ਜਿੱਥੇ ਹੁਣ ਚੱਲ ਰਿਹਾ ਦਫ਼ਤਰ ਬੱਸ ਸਟੈਂਡ ਦੇ ਕੋਲ, ਉਹ ਤਾਂ ਇੱਕ ਟੈਂਪਰੇਰੀ ਮਤਲਬ ਮੇਕ ਸ਼ਿਫਟ ਅਰੇਂਜਮੈਂਟ ਹੀ ਸੀ ਔਰ ਬੜਾ ਕੰਜਸਟਡ ਸੀ, ਕੋਈ ਪਾਰਕਿੰਗ ਦੀ ਉੱਥੇ ਜਗ੍ਹਾ ਨਹੀਂ। ਇਹ ਬਿਲਡਿੰਗ ਕਾਫੀ ਦੇਰ ਤੋਂ ਬਣੀ ਹੋਈ ਮਤਲਬ ਮਿਊਨਿਸਪਲ ਕਮੇਟੀ ਦੀ, ਲੇਕਿਨ ਥੋੜਾ ਕੰਮ ਰਹਿੰਦਾ ਸੀ, ਜਿਹਦੇ ਕਰਕੇ ਮਤਲਬ ਪਿਛਲੇ ਕਿੰਨੀ ਦੇਰ ਤੋਂ ਇਹ 2-3 ਸਾਲ ਤੋਂ, ਇਹ 2-3 ਸਾਲ ਤੋਂ ਇੰਨਾ ਪੈਸਾ ਲੱਗਿਆ, ਸਾਰਾ ਬਿਲਕੁਲ ਵੇਸਟੇਜ ਹੋ ਰਿਹਾ ਸੀ, ਕਿਉਂਕਿ ਖੁੱਲੇ ਦਫ਼ਤਰ ਦੀ ਲੋੜ ਹੈ। ਜੇ ਵਧੀਆ ਐਨਵਾਇਰਮੈਂਟ 'ਚ ਸਾਡੇ ਮੁਲਾਜ਼ਮ, ਸਾਡੇ ਐਮਸੀ ਸਾਹਿਬਾਨ, ਸਾਡੇ ਜਿਹੜੇ ਸਾਰੇ ਸਫਾਈ ਕਰਮਚਾਰੀ ਆ, ਉਹਨਾਂ ਦੇ ਬੈਠਣ ਉੱਠਣ ਲਈ ਸਹੀ ਜਗ੍ਹਾ ਹੋਊ, ਸਹੀ ਤਰੀਕੇ ਨਾਲ ਉਹ ਵਰਕ ਕਰ ਸਕਣਗੇ, ਉਹਨਾਂ ਦੀ ਕੰਪੀਟੈਂਸੀ ਵੱਧਦੀ ਹੈ। ਸੋ ਉਸ ਦੇ ਮੱਦੇਨਜ਼ਰ ਅੱਜ ਇਹਦਾ ਜਿਹੜਾ ਨਵੀਨੀਕਰਨ ਕਰਨਾ ਹੈ, ਜਿਹੜਾ ਰਹਿੰਦਾ ਕੰਮ ਹੈ, ਲਗਭਗ 50 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਇਹਦਾ ਸਾਰਾ ਕੰਮ ਹੈ ਉਹ ਕੰਪਲੀਟ ਕੀਤਾ ਜਾਊਗਾ ਔਰ ਇਹ ਦਫ਼ਤਰ ਨੂੰ ਆਪਾਂ ਮਿਊਨਿਸਪਲ ਕਮੇਟੀ ਦੇ ਦਫ਼ਤਰ ਨੂੰ ਇੱਥੇ ਸ਼ਿਫਟ ਕਰਾਂਗੇ। ਉਹਦੇ ਨਾਲ ਲੋਕਾਂ ਨੂੰ ਜਿਹੜੀ ਰਾਹਤ ਮਿਲੂਗੀ, ਉਹਨਾਂ ਨੇ ਰੋਜ਼ਮਰਰਾ ਦੀਆਂ ਕੋਈ ਵੀ ਪ੍ਰੋਬਲਮਸ ਹੈ। ਔਰ ਆਉਣ ਵਾਲੇ ਸਮੇਂ 'ਚ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਐਪ ਵੀ ਲਾਂਚ ਕਰਾਂਗੇ। ਜਿਹੜੀਆਂ ਸਾਰੀਆਂ ਕੰਪਲੇਂਟਸ ਹੈਗੀਆਂ, ਮਤਲਬ ਵੀ ਭਾਵੇਂ ਉਹ ਹਾਊਸ ਟੈਕਸ ਦੀ ਹੋਵੇ, ਭਾਵੇਂ ਕੋਈ ਬਿਜਲੀ ਦੀ ਹੋਵੇ, ਜਿਹੜੀ ਮਤਲਬ ਮਿਊਨਿਸਪਲ ਕਮੇਟੀ ਨਾਲ ਰਿਲੇਟਡ ਹੈ ਨਾ, ਉਹ ਇੱਕ ਐਪ ਜਿਹੜੀ ਮਾਨਸਾ ਦੀ WhatsApp app ਹੋਊਗੀ, ਜਿਹਤੇ ਮਤਲਬ ਸਾਰੇ ਆਪਣੀ ਕੰਪਲੇਂਟਸ ਉਹ 'ਤੇ ਦੇ ਕਰਨਗੇ, ਉਹਦੀ ਮਤਲਬ ਮੋਨੀਟਰਿੰਗ ਹੋਊਗੀ, ਤਾਂ ਜੋ ਲੋਕਾਂ ਨੂੰ ਆਉਣਾ ਜਾਣ ਤੋਂ ਬਿਨਾਂ ਵੀ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੋਲਵ ਹੋ ਜਾਣਗੀਆਂ। ਸੋ ਮਤਲਬ ਅੱਜ ਇਹ ਮੈਂ ਪ੍ਰਧਾਨ ਜੀ ਦਾ, ਸੁਨੀਲ ਕੁਮਾਰ ਨੀਨੂ ਜੀ ਦਾ, ਈਓ ਸਾਹਿਬ ਦਾ, ਸਾਰੇ ਜੇਈ ਸਾਹਿਬ ਤੇ ਸਾਰੀ ਟੀਮ ਦਾ, ਇਹਨਾਂ ਦਾ ਵੀ ਧੰਨਵਾਦੀ ਹਾਂ ਕਿ ਇਹਨਾਂ ਦੀ ਹਿੰਮਤ ਨਾਲ, ਹੌਸਲੇ ਨਾਲ ਜਿਹੜਾ ਇਹਦਾ ਆਪਾਂ ਕੰਮ ਦੁਬਾਰਾ ਦਫ਼ਤਰ ਦਾ ਸ਼ੁਰੂ ਕਰ ਸਕੇ।
ਦੇਖੋ, ਸਾਡੇ ਮਾਨਯੋਗ ਐਮਐਲਏ ਸਾਹਿਬ ਨੇ ਅੱਜ ਇਹਦਾ ਉਦਘਾਟਨ ਕਰ ਦਿੱਤਾ ਹੈ। ਪਹਿਲਾਂ ਵੀ ਬਿਲਡਿੰਗ 2 ਸਾਲ ਤੋਂ ਜਿਹੜੀ ਪੈਂਡਿੰਗ ਸੀ, ਜੋ ਵੀ ਇਹਦੇ ਕੰਮ ਨੇ ਉਹ ਜਲਦੀ ਕਰਵਾ ਕੇ ਇੱਥੇ ਅਸੀਂ ਸ਼ਿਫਟ ਕਰ ਲਾਂਗੇ, ਕਿਉਂਕਿ ਪਹਿਲਾਂ ਜਿਹੜਾ ਪੁਰਾਣਾ ਦਫ਼ਤਰ ਸੀ ਉਹ ਟੈਂਪਰੇਰੀ ਅਸੀਂ ਯੂਜ਼ ਕਰ ਰਹੇ ਸੀ ਤੇ ਸਾਡੇ ਮੁਲਾਜ਼ਮਾਂ ਨੂੰ ਤੇ ਹੋਰ ਲੋਕਾਂ ਨੂੰ ਜੋ ਸਮੱਸਿਆ ਆਉਂਦੀ ਸੀ ਉਹ ਦੂਰ ਹੋ ਜੂਗੀ, ਕਿਉਂਕਿ ਇੱਥੇ ਵਧੀਆ ਐਨਵਾਇਰਮੈਂਟ ਹੈ ਆਫਿਸ ਦਾ। ਤੇ ਅਸੀਂ ਇਹੀ ਗੱਲ ਕਹਿਣਾ ਕਿ ਅਸੀਂ ਮਾਨਯੋਗ ਐਮਐਲਏ ਸਾਹਿਬ, ਸਾਡੇ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਮੁਲਾਜ਼ਮਾਂ ਦਾ ਇਹਨਾਂ ਨੂੰ ਦੇਖ ਕੇ ਜਲਦੀ ਇਹ ਓਪਨ ਕੀਤਾ।
ਵੀ ਕੋਈ ਪਲਾਨਿੰਗ ਕੀਤੀ ਹੈ ਉੱਪਰ ਕੋਈ ਯੂਜ਼ੇਜ ਲਈ ਕੋਈ?
ਉੱਥੇ ਅਸੀਂ ਦੇਖਾਂਗੇ ਜੀ, ਉਹਦੇ ਵਿੱਚ ਵੀ ਅਸੀਂ ਕਰਾਂਗੇ।